ਵੀਰੋ ਆਓ, ਆਪਾਂ ਪਹਿਲਾਂ ਵੀ ਕਈ ਹੀਰੇ ਗਵਾ ਚੁੱਕੇ ਹਾਂ, ਜਿਵੇਂ ਸਾਡਾ ਸਰਦਾਰ ਦੀਪ ਸਿੰਘ ਸਿੱਧੂ, ਸੰਦੀਪ ਨੰਗਲ ਅੰਬੀਆਂ। ਅਸੀਂ ਐਸੇ ਹੀਰੇ ਪੰਜਾਬ ਦੇ ਗਵਾਤੇ ਜਿਨ੍ਹਾਂ ਦੇ ਨਾਲ ਪੰਜਾਬ ਦੇ ਨੌਜਵਾਨ ਸੇਧ ਲੈ ਕੇ ਚੱਲਦੇ ਤੇ। ਆਓ, ਅੱਜ ਉਹੀ ਅਤਿਆਚਾਰ ਭਾਨੇ ਸਿੱਧੂ ਨਾਲ ਹੋ ਰਿਹਾ। ਵੀਰੋ, ਮੈਂ ਬੇਨਤੀ ਕਰਦਾ ਸਾਡੇ ਇੱਕ ਇੱਕ ਪਿੰਡ ਦੇ ਇੱਕ ਇੱਕ ਨੌਜਵਾਨ ਤੇ ਉਹਨਾਂ ਦੇ ਮਾਤਾ ਪਿਤਾ ਨੂੰ, ਜੇ ਅੱਜ ਇਹ ਪੰਜਾਬ ਦੀ ਗੱਲ ਮਿੱਤਰੋ ਨਾ ਸੰਭਾਲੀ ਗਈ ਨਾ, ਜਿਵੇਂ ਉੱਨੀ ਸੌ ਚੁਰਾਸੀ ਤੋਂ ਬਾਅਦ ਅਰ ਦਿੱਲੀ ਦੇ ਦੰਗਿਆਂ ਤੋਂ ਬਾਅਦ ਜਿਵੇਂ ਹਰੇਕ ਮਾਂ-ਬਾਪ ਆਪਦੇ ਪੁੱਤ ਨੂੰ ਕਹਿੰਦਾ ਸੀ, ਪੁਲਿਸ ਆਜੂ ਪੁੱਤ ਸੌਂ ਜਾ, ਉਹ ਹਾਲ ਹੋ ਜੂ। ਅੱਗੇ ਤਾਂ ਸਾਡੇ ਇੱਕ ਪਿਤਾ ਦੇ ਦੋ ਦੋ ਪੁੱਤਰ ਤੇ ਜਾਂ ਚਾਰ ਚਾਰ, ਅੱਜ ਸਾਡੇ ਇੱਕ ਪੁੱਤ, ਇੱਕ ਬਾਪ ਦੇ ਇੱਕ ਪੁੱਤ ਹੈ ਮਿੱਤਰੋ। ਜੇ ਅੱਜ ਅਸੀਂ ਕੁਛ ਤਾਂ ਸਾਡੀ ਜਵਾਨੀ ਚਲੀ ਗਈ ਕੈਨੇਡਾ, ਅਮਰੀਕਾ, ਇੰਗਲੈਂਡ, ਆਸਟ੍ਰੇਲੀਆ, ਸੱਤਰ ਪਰਸੈਂਟ ਸਾਡੇ ਬੱਚੇ ਬਾਹਰ ਚਲੇ ਗਏ, ਪੱਚੀ ਪਰਸੈਂਟ ਸਾਡੇ ਬੱਚੇ, ਚਾਹੇ ਉਹ ਦਲਿਤ ਭਾਈਚਾਰਾ ਹੈ, ਚਾਹੇ ਕੋਈ ਐਸਸੀ ਭਾਈਚਾਰਾ ਹੈ, ਚਾਹੇ ਉਹ ਕੋਈ ਬੀਸੀ ਭਾਈਚਾਰਾ, ਚਾਹੇ ਜਨਰਲ ਕੈਟਾਗਰੀ ਹੈ, ਸਾਡੇ ਪੱਚੀ ਪਰਸੈਂਟ ਬੱਚੇ ਸਾਡੇ ਮੁੰਡੇ ਉਰੇ ਨੇ। ਕੁਛ ਤਾਂ ਸਾਡੇ ਪੱਚੀ ਪਰਸੈਂਟ ਚੋਂ ਨਸ਼ਿਆਂ ਨੇ ਗਾਲ ਤੇ ਨਸ਼ਿਆਂ ਨੇ, ਕੁਝ ਸਾਡੇ ਬੱਚੇ ਨੇ ਜਿਹੜੇ ਰਹਿ ਗਏ, ਉਹਨਾਂ ਨੂੰ ਇਹ ਇਹੋ ਜਿਹੇ ਤਸ਼ੱਦਦ ਕਰਕੇ ਗਾਲ ਦੇਣਗੇ। ਮਿੱਤਰੋ, ਦੇਖੋ ਤੁਸੀਂ ਭਾਨੇ ਸਿੱਧੂ ਤੇ ਪਰਚਾ ਕੀ ਕਰਿਆ, ਦਸ ਹਜ਼ਾਰ ਰੁਪਈਆ ਮੰਗਿਆ। ਉਹ ਜਿਹੜੇ ਇਹੀ ਏਜੰਟ ਪੱਚੀ ਪੱਚੀ ਲੱਖ ਮੰਗਦੇ ਨੇ, ਇਹਨਾਂ ਤੇ ਪਰਚਾ ਕਿਉਂ ਨਹੀਂ ਕਰਦੇ? ਇਹ ਕਿਉਂ ਨਹੀਂ ਕਰਦੇ ਇਹ? ਕਿਉਂਕਿ ਇਹ ਲੋਕ ਕਰੋੜਾਂ ਰੁਪਈਆ ਫੰਡ ਦਾ ਦਿੰਦੇ ਨੇ। ਇਸ ਕਰਕੇ ਭਾਨੇ ਸਿੱਧੂ ਨੂੰ ਟੌਰਚਰ ਕੀਤਾ ਗਿਆ ਵੀ ਜੇ ਅੱਜ ਭਾਨੇ ਸਿੱਧੂ ਦੀ ਆਵਾਜ਼ ਨਾ ਦੱਬੀ ਗਈ ਤਾਂ ਸਾਡੇ ਲੋਕਾਂ ਦੇ ਜਿਹੜੇ ਇਹ ਚੁੱਲ੍ਹੇ ਚੱਲਦੇ ਨੇ, ਪੰਜਾਬ ਦੇ ਸਿਰ ਤੇ ਚੱਲਦੇ ਨੇ, ਇਹ ਚੁੱਲ੍ਹੇ ਸਾਡੇ ਬੰਦ ਹੋ ਜਾਣਗੇ। ਮੈਂ ਅੱਜ ਤੋਂ ਬਾਅਦ ਇਹ ਗੱਲ ਦਾ ਐਲਾਨ ਕਰਦਾ ਵੀ ਜੇ ਸਾਡੇ ਪਟਿਆਲੇ ਜ਼ਿਲ੍ਹੇ 'ਚ ਕਿਸੇ ਵੀ ਨੌਜਵਾਨ ਨਾਲ ਇਹੋ ਜਿਹਾ ਧੱਕਾ ਹੋਊਗਾ ਨਾ, ਅਸੀਂ ਆਪਣੇ ਪਿੰਡ ਤੋਂ ਸ਼ੁਰੂ ਕਰਾਂਗੇ, ਥੂਹੀ ਤੋਂ, ਔਰ ਇਹ ਪੰਜਾਬ ਲੈਵਲ ਤੇ ਲੜਾਈ ਲੜਾਂਗੇ।